ਕਹਿੰਦੇ ਤੁਹਾਡੇ ਪਿਤਾ ਜੀ ਵਿਸ਼ਵਾਸ ਪਾਤਰ ਬੜੇ ਸੀ ਪਰਿਵਾਰ ਦੇ, ਬੜੀ ਨੇੜਤਾ ਸੀ ਪਰਿਵਾਰ ਦੇ ਨਾਲ, ਮਤਲਬ ਗਾਂਧੀ ਪਰਿਵਾਰ ਦੇ ਨਾਲ, ਪਰਿਵਾਰ ਦੇ ਨਾਲ, Indra Gandhi ਦੇ ਪਰਿਵਾਰ।
ਕਿਹੜੇ ਪਰਿਵਾਰ? ਹੈਂ? ਦੇਖੋ ਜੀ, ਗੱਲ ਇਹ ਹੈ, ਹਰੇਕ ਬੰਦੇ, ਨਿਕੰਮੇ ਬੰਦਾ ਕਿਸੇ ਜੋਗਾ ਨਹੀਂ ਹੁੰਦਾ, ਉਹ ਕਿਸੇ ਦੇ ਨੇੜੇ ਨਹੀਂ ਲੱਗਦਾ।
ਹੂੰ
ਜਿਹੜਾ ਕੁਆਲੀਫਾਈਡ ਬੰਦਾ ਹੈ ਉਹੀ ਆਫੀਸਰ, ਮਤਲਬ ਹਾਈ ਕਲਾਸ ਦੇ ਵਿੱਚ ਉਹੀ ਕੁਝ ਕਰ ਸਕਦਾ ਹੈ, ਉਹੀ ਅਫਸਰਾਂ ਦੇ ਪਸੰਦ ਆਉਂਦਾ, ਉਹੀ ਪ੍ਰਾਈਮ ਮਿਨਿਸਟਰ ਦੇ ਪਸੰਦ ਆਉਂਦਾ।
ਹੂੰ
ਸਾਡੇ ਜਿਹੜੇ ਫਾਦਰ ਸੀਗੇ ਨਾ, ਉਹ ਬਹੁਤ ਗਰੀਬ ਘਰੋਂ ਸੀਗੇ।
ਜੀ।
ਇਹ ਲਾਈਟਾਂ ਦੀਵੇ ਵਾਲ-ਵਾਲ ਪੜ੍ਹੇ ਹੈ।
ਹੂੰ
ਇਹ ਦੇਖੋ, ਇੱਕ ਘਰੋਂ ਇੱਕ ਸਿਰਫ ਆਪਣੀ ਕੁਆਲੀਫਿਕੇਸ਼ਨ ਕਰਕੇ, ਪੜ੍ਹਾਈ ਕਰਕੇ ਦਿੱਲੀ ਜਾ ਕੇ ਸਬ ਇੰਸਪੈਕਟਰ ਭਰਤੀ ਹੋਏ ਹੈ ਤੇ ਫਿਰ ਇਹ ਕੁਆਲੀਫਾਈਡ ਬਹੁਤ ਸੀ।
ਜੀ
ਐਕਚੁਅਲੀ ਹੁਣ ਮੈਨੂੰ ਪਰਟੀਕੂਲਰ ਤਾਂ ਨਹੀਂ ਪਤਾ ਜਗ੍ਹਾ ਜਾਂ ਕੋਈ ਕੰਟਰੀ, ਮੈਨੂੰ ਇੰਨਾ ਕੁ ਇੱਕ ਵਾਰੀ ਜ਼ਰੂਰ ਸੁਣਨ ਨੂੰ ਆਇਆ ਸੀ ਬਈ ਕਿਤੇ ਕਿਸੇ ਕੰਟਰੀ 'ਚ ਗਏ ਸੀ, ਇਹ ਨਾਲ ਗਏ ਸੀ ਤੇ Indra Gandhi ਤੇ ਅਟੈਕ ਹੋ ਗਿਆ ਸੀ, ਕੋਈ ਵਿਰੋਧ ਹੋ ਗਿਆ ਸੀ ਤੇ ਉੱਥੇ ਇਹ ਇਕੱਲੇ ਹੀ ਨੂੰ ਪ੍ਰੋਟੈਕਟ ਕਰਕੇ ਲਿਆਏ ਸੀ, ਤਾਂ ਉਹ ਜ਼ਿਆਦਾ ਕਰਦੀ ਸੀ ਵਿਸ਼ਵਾਸ, ਮਤਲਬ ਵੀ ਨੇੜੇ ਸੀਗੇ।
ਜੀ। ਕਹਿੰਦੇ ਇਹ ਵੀ ਮੰਨਿਆ ਜਾਂਦਾ, ਕਹਿੰਦੇ ਤੁਹਾਡੇ ਪਿਤਾ ਜੀ ਭਾਈ ਬੇਅੰਤ ਸਿੰਘ ਹੁਣਿਆਂ ਦਾ ਸੁਭਾਅ ਚੇਂਜ ਹੁੰਦਾ, ਕਹਿੰਦੇ ਉਹਨਾਂ 'ਚ ਉਸ ਤਰ੍ਹਾਂ ਦੀ ਕੱਟੜਤਾ ਨਹੀਂ ਸੀ ਜਦੋਂ ਪਹਿਲਾਂ ਵਾਲੀ ਉਹਨਾਂ ਦੀ ਜ਼ਿੰਦਗੀ ਸੀ, ਕਹਿੰਦੇ ਆਮ ਸੁਭਾਅ ਸੀ ਉਹਨਾਂ ਦਾ ਬੜਾ।
ਨਹੀਂ ਸੀ ਜੀ, ਮੈਂ ਤੁਹਾਨੂੰ ਕਹਿੰਦਾ ਪਾਰਟਿਕੂਲਰ ਟਿਪੀਕਲੀ ਕਾਪ ਸੀ, ਟਿਪੀਕਲੀ ਕਾਪ, ਲਾਈਫ ਸਟਾਈਲ ਵੀ ਪੁਲਿਸ ਵਾਲਿਆਂ ਦਾ ਸੀ।
ਹੂੰ ਹੂੰ
ਇਹ ਤਾਂ ਜਦੋਂ ਫਿਰ ਮਹਾਰਾਜ ਨੇ ਜਦੋਂ ਲਿਆ, ਸੇਵਾ ਲੈਣੀ ਆ ਉਦੋਂ ਹੀ ਲੈਣੀ ਆ। ਇਹ ਨਾ ਕੇਸ ਦੇ ਵਿੱਚ ਵੀ ਰਜਿਸਟਰਡ ਹੈ ਗੱਲ, ਤੇ ਫਿਲਮ ਦੇ ਵਿੱਚ ਵੀ ਮੇਰੇ ਖਿਆਲ ਨਾਲ ਦਿਖਾਈ ਸੀ। ਐਕਚੁਅਲੀ ਨਾ ਉੱਥੇ ਬਾਜ ਬਹਿੰਦਾ ਸੀ ਬੰਗਲਾ ਸਾਹਿਬ ਤੇ, ਨਿਸ਼ਾਨ ਸਾਹਿਬ ਤੇ, ਉਹ ਨਾ ਫਿਰ Indra Gandhi ਦੀ ਕੋਠੀ ਤੇ ਲੱਗ ਗਿਆ ਬਹਿਣ, ਉਹੀ ਬਾਜ।
ਹੂੰ ਜੀ, ਉਹੀ ਬਾਜ ਜੀ।
ਤੇ ਇਹਨਾਂ ਦੇ ਮਨ ਦੇ ਵਿੱਚ ਪਲੈਨਿੰਗ ਚੱਲਦੀ ਸੀ ਵੀ ਅਸੀਂ ਇਹ ਕਰਨਾ ਹੈ, ਵੀ ਕਿਵੇਂ ਕਰੀਏ ਕਿਵੇਂ ਨਾ ਕਰੀਏ। ਇਹਨਾਂ ਨੇ ਇੱਕ ਦਿਨ ਸੋਚਿਆ ਵੀ ਜੇ ਉਹ ਬਾਜ ਮੇਰੀ ਬਾਂਹ ਤੇ ਆ ਕੇ ਬਹਿ ਜਾਵੇ ਨਾ, ਤਾਂ ਮੈਂ Indra Gandhi ਨੂੰ ਕਰ ਦੂੰਗਾ, ਬਦਲਾ ਲੈ ਲੂੰਗਾ Indra Gandhi ਤੋਂ।
ਹੂੰ ਹੂੰ
ਲਿਟਰਲੀ ਉਹ ਬਾਜ ਆ ਕੇ ਬਹਿ ਗਿਆ ਸੀ। ਇਹ ਸੱਚੀ ਗੱਲ ਹੈ, ਇਹ ਫਾਈਲ ਦੇ ਵਿੱਚ ਦਰਜ ਹੈ।
ਹੂੰ
ਸਤਵੰਤ ਸਿੰਘ ਤੇ ਕੇਹਰ ਸਿੰਘ ਤੇ ਜਿਹੜਾ ਕੇਸ ਚੱਲਿਆ ਸੀ ਨਾ, ਉਹਦੇ ਵਿੱਚ ਇਹ ਸਾਰੀਆਂ ਗੱਲਾਂ ਦਰਜ ਹੈ।
ਹੂੰ ਜੀ।
ਹਾਂ।
ਜਦੋਂ ਭਾਈ ਕੇਹਰ ਸਿੰਘ ਹੁਣਿਆਂ ਦੇ ਪਰਿਵਾਰ ਦੀ ਗੱਲ ਕਰਦੇ ਹਾਂ, Bhai Satwant Singh ਦੇ ਪਰਿਵਾਰ ਦੇ, ਉਸ ਜਦੋਂ ਮੈਂ ਪੜ੍ਹਿਆ ਬਹੁਤ ਸਾਰੀਆਂ ਬਹੁਤ ਸਾਰੀਆਂ ਮੁਸ਼ਕਲਾਂ ਆਈਆਂ, ਉਹਨਾਂ ਨੂੰ ਇੱਕ ਅਜਿਹਾ ਵਿਆਹ ਵੀ ਕਰਨਾ ਪਿਆ ਸਤਵੰਤ ਸਿੰਘ ਦਾ, ਉਹਨਾਂ ਦਾ ਫੋਟੋ ਦੇ ਨਾਲ ਵਿਆਹ ਹੁੰਦਾ, ਦੁਨੀਆ ਦੇ ਵਿੱਚ ਇੱਕ ਅਨੋਖਾ ਵਿਆਹ ਵੀ ਉਹਨੂੰ ਕਿਹਾ ਗਿਆ।
ਹੂੰ
ਤੁਹਾਡੀ ਪਰਿਵਾਰਾਂ ਦੇ ਨਾਲ ਗੱਲਬਾਤ ਹੋਈ ਹੋਣੀ ਆ ਬਾਅਦ ਦੇ ਵਿੱਚੋਂ, ਤਾਂ ਤੁਹਾਡੇ ਪਿਤਾ ਜੀ ਚੋਣ ਕਰਦੇ ਨੇ ਸਤਵੰਤ ਦੀ, ਜਾਂ ਫਿਰ ਹੋਰ ਕਿਤੇ ਲੱਗਿਆ ਕਿ ਹੋਰ ਵੀ ਕੋਈ ਹੋ ਸਕਦਾ?
ਨਹੀਂ, ਇੱਕ ਬੰਦਾ ਸੀਗਾ ਪਹਿਲਾਂ, ਉਹ ਕਹਿੰਦਾ, ਉਹਨੂੰ ਪਹਿਲਾਂ ਕਿਹਾ ਸੀ ਵੀ ਤੂੰ ਆ ਜਾ, ਤੇ ਉਹ ਕਹਿੰਦਾ ਜੀ ਵੀ ਮੈਨੂੰ ਦੋ ਲੱਖ ਰੁਪਈਆ ਦਿਓ ਤੇ ਮੇਰੇ ਬੱਚਿਆਂ ਨੂੰ ਬਾਹਰ ਭੇਜੋ।
ਹੂੰ ਹੂੰ
ਵੀ ਮੈਂ ਫੇਰ ਤੁਹਾਡੇ ਨਾਲ ਆ ਸਕਦਾ। ਤਾਂ ਸਾਡੇ ਫਾਦਰ ਸਾਹਿਬ ਨੇ ਕਿਹਾ ਸੀ, ਭਾਈ ਵੀ ਮੈਨੂੰ ਦੇਖ ਕਿਸੇ ਨੇ ਪੈਸੇ ਨਹੀਂ ਦੇਣੇ, ਮੈਂ ਕਿਸੇ ਦੇ ਕਹੇ ਤੇ ਕੰਮ ਨਹੀਂ ਕਰਨਾ, ਮੈਂ ਤਾਂ ਇੱਕ ਗੁਰੂ ਦਾ ਹੁਕਮ ਮੰਨ ਕੇ ਇਹ ਸਾਰਾ ਕੁਝ ਕਰਨਾ ਹੈ, ਜੇ ਤੁਸੀਂ ਕਰ ਸਕਦੇ ਹੋ ਤਾਂ ਠੀਕ ਹੈ, ਨਹੀਂ ਗੱਲ ਨਾ ਕਰਿਓ।
ਜੀ। ਹੂੰ।
ਫਿਰ ਉਹ ਬੰਦਾ ਮੁੱਕਰ ਗਿਆ ਸੀ ਤੇ ਉਹ ਜਵਾਬ ਦੇ ਗਿਆ, ਡਿਨਾਈ ਕਰ ਗਿਆ।
ਜੀ।
ਫਿਰ ਉਸ ਤੋਂ ਬਾਅਦ ਇਹਨਾਂ ਨੇ ਸਤਵੰਤ ਸਿੰਘ ਦੇਖਿਆ। ਸਤਵੰਤ ਸਿੰਘ ਨੂੰ ਇਹਨਾਂ ਨੇ ਪੁੱਛਿਆ ਬਈ ਹੋਰ ਮੁੰਡਿਆ ਕਿਵੇਂ ਆ ਤੇਰੀ ਦੀਵਾਲੀ?
ਹੂੰ, ਦੀਵਾਲੀ ਤੇ ਸਵਾਲ ਕੀਤਾ ਤੁਹਾਡੇ ਪਿਤਾ ਜੀ ਨੇ।
ਦੀਵਾਲੀ ਤੇ ਸਵਾਲ ਕੀਤਾ ਵੀ ਕਿਵੇਂ ਮਨਾ ਰਿਹਾ ਫਿਰ ਐਤਕੀ ਦੀਵਾਲੀ?
ਹੂੰ।
ਉਹ ਕਹਿੰਦਾ ਸਰ, ਉਹ ਸਰ ਕਹਿੰਦਾ ਸੀ ਨਾ, ਸੀਨੀਅਰ ਸੀ, ਉਹ ਸਿਪਾਹੀ ਸੀ I think so, ਤੇ ਉਹ ਸਬ ਇੰਸਪੈਕਟਰ ਸੀ।
ਬਿਲਕੁਲ, ਬਿਲਕੁਲ। ਹੂੰ।
ਉਹ ਕਹਿੰਦਾ ਜੀ ਸਰ ਦੀਵਾਲੀ ਕਾਹਦੀ, ਸਾਡੀ ਤਾਂ ਕਾਲੀ ਦੀਵਾਲੀ ਹੈ, ਅਸੀਂ ਕਾਹਦੀ ਮਨਾਉਣੀ। ਇਹਨਾਂ ਨੂੰ ਫਿਰ ਉੱਥੋਂ ਹੋਇਆ ਵੀ ਇਹ ਮੁੰਡੇ ਦੇ ਮਨ ਦੇ ਵਿੱਚ ਦਰਦ ਹੈ ਗੱਲਾਂ ਤੋਂ।
ਹੂੰ।
ਫਿਰ ਹੌਲੀ ਹੌਲੀ ਉਦੋਂ ਟੋਂਦੇ ਟੋਂਦੇ ਟੋਂਦੇ, ਕਿਉਂਕਿ ਇੱਕਦਮ ਵੀ ਨਹੀਂ ਸੀ ਕਹਿ ਸਕਦੇ ਵੀ ਆਪਾਂ ਮਾਰਨਾ ਹੈ, ਤੇ ਟੋਂਦੇ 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 ਫਿਰ ਉਹ ਉਹਦੇ ਮਨ ਦੇ ਵਿੱਚ ਪਹਿਲਾਂ ਹੀ ਸੀਗਾ ਜਜ਼ਬਾ ਵੀ ਯਾਰ ਇਹ ਸਾਡੇ ਨਾਲ ਬਹੁਤ ਗਲਤ ਹੋਇਆ, ਵੀ ਮੈਂ Indra Gandhi ਨੂੰ ਕਿਸੇ ਤਰ੍ਹਾਂ ਮਾਰਦਾ।
ਹੂੰ, ਹੂੰ। ਉਹਨੇ ਇਹ ਵੀ ਕਿਹਾ, ਕਹਿੰਦੇ ਜਦੋਂ ਉਹਨਾਂ ਨੂੰ ਸਵਾਲ ਕੀਤਾ ਤੁਹਾਡੇ ਪਿਤਾ ਜੀ ਨੇ ਕਿ ਦੀਵਾਲੀ, ਉਹ ਕਹਿੰਦੇ ਦੀਵਾਲੀਆਂ ਥੋੜ੍ਹਾ ਸੁੱਝਦੀਆਂ ਤੇ ਸਾਡੇ ਉੱਤੇ ਇੰਨਾ ਘਾਣ ਹੋ ਗਿਆ, ਕਿਉਂਕਿ ਕਾਲੀ ਦੀਵਾਲੀ ਮਨਾਉਣ ਦਾ ਐਲਾਨ।
ਹਾਂ, ਕਾਲੀ ਦੀਵਾਲੀ ਹੈ, ਕਾਲੀ ਦੀਵਾਲੀ ਹੈ, ਬਿਲਕੁਲ ਆਹੀ ਰਿਪਲਾਈ ਸੀ ਉਹਦਾ, ਸਤਵੰਤ ਸਿੰਘ ਦਾ।
ਹੂੰ, ਸਤਵੰਤ ਸਿੰਘ। ਹੂੰ।